ਕਲੋ ਜੀ ਮੇਰਾ ਭਤੀਜਾ ਜੈ ਸਕਮਿੰਦਰ ਸਿੰਘ ਤਕਰੀਬ ਕੱਲ ਸ਼ਾਮ ਨੂੰ ਤਕਰੀਬਨ ਸਾਢੇ 6 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਅਸੀਂ 10 ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ ਤੁਸੀਂ ਫਿਕਰ ਨਾ ਕਰੋ ਬਹੁਤ ਵਧੀਆ ਕੰਮ ਕਰਦਿਆ ਕਰਦਾ ਰਿਹਾ ਫਿਰ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6:30 ਵਜੇ ਇੱਕ ਸਰਬਜੀ ਸਰਬਜੋਤ ਸਿੰਘ ਮੋਨੂ ਪੁੱਤਰ ਗਰਮੇਸ਼ ਸਿੰਘ ਆ ਉਨੇ ਦੇ ਕੰਨ ਚ ਫੂਕ ਮਾਰੀ ਵੀ ਆ ਚਲੀਏ ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਕੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ ਦੋ ਤਿੰਨ ਵਾਰਾਂ ਪੈੜੀਆਂ ਚ ਵੀ ਗਏ ਆ ਇਹਦੇ ਘਰ ਵੀ ਗਏ ਆ ਨੇ ਦੱਸਿਆ ਨਹੀਂ ਸਾਨੂੰ ਵੀ ਸਾਡੇ ਘਰ ਵਾ ਉਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ ਤਕਰੀਬਨ ਮੁੜ ਕੇ ਨੇ 11:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਪੀਸੋ ਖਾ ਠੀਕ ਨਹੀਂਗਾ ਇਹਨੂੰ ਆਣ ਕੇ ਦੇਖੋ ਅਸੀਂ ਤਕਰੀਬਨ 12:30 ਵਜੇ ਨਾ ਸਵਾ 12 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਜਾ ਕੇ ਵੇਖਿਆ ਤੇ ਇਹਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤਾਂ ਹੋ ਗਿਆ ਸੀ ਜਾ ਕੇ ਦੇ ਪੇਟ ਤੇ ਮੜਾ ਜਿਹਾ ਹੱਥ ਮਾਰਿਆ ਉਹਦੇ ਨਾਸਾਂ ਚ ਲਹੂ ਵਗੰਡਿਆ ਪਿਆ ਇਹ ਹੁੜਕੜਾ ਜਾਇਆ ਤੇ ਉਸੇ ਵੇਲੇ ਖਤਮ ਤੇ ਉਹ ਆਖਣ ਲੈ ਜਾਓ ਅਸੀਂ ਆਹ ਕਿੱਥੇ ਲੈ ਜਾਈਏ ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ ਪੁਲਿਸ ਆਈ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੈ 174 ਦਾ 174 ਦੀ ਸੰਧ ਤੋਂ ਕਹਿਣ ਲਈ ਹੁਣ ਪੋਸਟਮਾਸਟਰ ਹੋਣਾ ਪੋਸਟਮਾਸਟਰ ਅੱਜ ਛੁੱਟੀ ਆ ਕੱਲ ਨੂੰ ਸ਼ਾਇਦ ਛੁੱਟੀ ਆ ਕੱਲ ਨਾ ਹੋਵੇ ਪਰਸਨ ਹੋਊਗਾ ਕੀ ਆਉਂਦੀ ਉਹਦੇ ਵਿੱਚ ਰਿਪੋਰਟ ਉਹਦੇ ਆਧਾਰ ਤੇ ਆ ਦੇ ਜੋ ਕੁਝ ਹੋਣਾ ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ ਮੁੰਡੇ ਦੀ ਉਮਰ 25 ਸਾਲ ਦੀ ਪਹਿਲਾਂ ਵੀ ਨਸ਼ੇ ਦਾਦੀ ਸੀ ਪਹਿਲੇ ਨਸ਼ੇ ਦਾਦੀ ਸੀ ਜੀ ਅੱਜ ਤੋਂ ਤਕਰੀਬਨ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ ਚ ਰੱਖਿਆ ਸੀ ਹੁਣ ਇਹਨੂੰ ਤਕਰੀਬਨ ਡੇਢ 2 ਮਹੀਨੇ ਹੋ ਗਏ ਘਰ ਆਏ ਇਹਨੂੰ ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ ਦੇਖਦੇ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ ਉਹ ਬਿਲਕੁਲ ਡੈਡ ਹੋ ਗਿਆ ਤੇ ਬੱਚਾ ਇਹ ਤੇ ਨਹੀਂ ਆਉਣਾ ਪਰ ਅਸੀਂ ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਆ ਜਿੱਦਾਂ ਤੁਸੀਂ ਮਹਿਮ ਚਲਾਈਏ ਥੋੜੀ ਜੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਰੰ ਫੜ ਲੈਂਦੇ ਉਹਨੂੰ ਛੱਡੋ ਨਾ ਜਾਂ ਉਹਦੀ ਜਮਾਨਤ ਨਾ ਹੋਵੇ ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਆਵਾ ਤੇ ਥੋੜੀ ਜੀ ਪਿੰਡ ਪਿੰਡਾਂ ਦੇ ਵਿੱਚ ਖਾ ਖਰ ਕੇ ਇੱਕ ਪਿੰਡਾਂ ਦੇ ਵਿੱਚ ਸ਼ਾਰਾ ਇਸ਼ਾਰਾ ਜ ਨਹੀਂ ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ ਜਿਹੜੇ ਨਸ਼ਈ ਆ ਜਿਹੜੇ ਖਾਂਦੇ ਆ ਜਾਂ ਵੇਚਦੇ ਆ ਉਹਨਾਂ ਨੂੰ ਫੜੇ ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਰਕਾਰ ਨੂੰ ਮੰਗ ਕਰਦੇ ਆ ਆ ਤੇ ਸਾਡੇ ਦੇ ਘਰ ਪਰ ਬਾਦ ਹੋ ਗਿਆ ਜੀ ਅਸੀਂ ਜਿਹੜੇ ਆਉਣ ਵਾਲੀ ਦਿਜੀਆਂ ਪੀੜੇ ਉਹਨਾਂ ਨੂੰ ਅਸੀਂ ਇੱਕ ਇੰਨੇ ਆ ਵੀ ਆਪਣੇ ਬੱਚੇ ਬਚਾ ਲਓ ਬਚਾ ਲਓ ਬੱਚੇ ਇਹਨਾਂ ਕੋ ਨਸ਼ੇ ਵਾਲਿਆ ਕੋ ਬਚਾ ਲਓ ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਪਾਲ ਸਾਡੇ ਭੈਣ ਭਰਾ ਵਾ ਤੇ ਕਹਿੰਦੇ ਸਾਡੀ ਮਦਦ ਕਰਨ ਜਰੂਰ ਮਦਦ ਸਾਡੀ ਕਰਨਾ ਤੇ ਸਰਕਾਰ ਨੂੰ ਵੀ ਪ੍ਰਸ਼ਾਸਨ ਨੂੰ ਵੀ ਤੇ ਅਸੀਂ ਵੇਚਣ ਵਾਲਿਆਂ ਨੂੰ ਵੀ ਵੀ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ ਇਹ ਬੱਚੇ ਬੜੇ ਔਖੇ ਪਲਦੇ ਆ ਬੜੇ ਔਖੇ ਮਿਲਦੇ ਆ ਜੁਜੇ 25 ਸਾਲ ਦਾ 20 ਸਾਲ ਦਾ ਜਿਹੜਾ ਨਾ ਬੱਚਾ ਜਿਹੜਾ ਘਰੋਂ ਤੇ ਚੱਗਣਾ ਉਹ ਘਰਾਂ ਨੂੰ ਪੁੱਛਾ ਜਾ ਸਕਦਾ ਬਹੁਤ ਮਦਦ ਭਾਗੀ ਇਹ ਕਰਨਾ ਹੋਈ ਆ ਦੇਖੋ ਜੀ ਇਹ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸ਼ਕਤੀ ਨਾਲ ਐਕਸ਼ਨ ਲੈਣਾ ਤੀਹ ਦਾ ਇਹ ਜਿਹੜਾ ਨਸ਼ੇ ਆ ਦੇ ਵਿਰੋਧ ਜਿਹੜੀ ਮਹਾਮੈਨ ਨੂੰ ਬਹੁਤ ਸ਼ਕਤੀ ਤੌਰ ਤੇ ਵਰਤਣਾ ਚਾਹੀਦਾ ਜੀ। ਤਕਰੀਬ ਕੋਈ 2:3 1 ਵਜੇ ਇੱਕ ਫੋਨ ਆਇਆ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਿਸ ਜਿੰਦਰ ਸਿੰਘ 26 27 ਸਾਲ ਉਮਰ ਦਾ ਵੀ ਨਾਮ ਦਾ ਲੱਗਿਆ ਜਣਾ। ਉਹਦੀ ਮੌਤ ਹੋਈ ਹੈ ਤੇ ਅਸੀਂ ਜਿਹੜਾ ਉਹਦੇ ਪਾਇਆ ਸੁਖਦੇਵ ਸਿੰਘ ਉਹਦੇ ਬਿਆਨ ਆਪਾਂ ਕਲੰਬੰਦ ਕੀਤੇ ਆ ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਆ ਕਿਵੇਂ ਹੋਈ ਹੈ 194 ਬੀ ਐਨ ਐਸਐਸ ਦੇ ਤਹਿਤ ਕਾਰਵਾਈ ਕਰ ਰਹੇ ਆ ਉਹ ਸਮਰਟੀ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਆਉਣਗੇ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਏ ਘਰ ਦੇ ਵਿੱਚ ਸੀ ਉਹਦਾ ਕੋਈ ਦੋਸਤ ਸੀ ਉਹਦੇ ਘਰ ਦੇ ਉਹ ਦੋਸਤ ਉਹ ਇਕੱਠੇ ਸੀਗੇ ਰਹਿੰਦੇ ਉਸ ਘਰ ਇਕੱਠੇ ਸਤੇ